ਚੋਣਾਂ ਦੇ ਸੰਬੰਧ ਨੂੰ 5 ਸਾਲ ਪੂਰੇ ਹੋ ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੰਨਦ ਸੰਦੀਪ ਸਿੰਘ ਬਾਦਲ ਸਾਹਿਬ ਨੇ ਕਲੈਕਸ਼ਨ ਦਾ ਰਾ 15 ਕਰਦਿਆਂ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ ਉਹਦੇ ਵਿੱਚ ਅਸਤੀਫੇ ਦੇ ਅਸੈਂਬਲੀ ਵਿਚਾਰ ਹੋਣੀ ਹੈਗੀ ਔਰ ਸਾਰੀ ਜਿਹੜੀ ਇਲੈਕਸ਼ਨ ਸ਼ੈਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡ్రਾਈਵ ਵੀ ਹੁੰਦਾ ਹੈ ਪਹਿਲਾਂ ਸਰਕਲ ਦੇ ਡੈਡੀਕੇਟ ਜੁਨੀਆ ਦੇ ਲੈ ਕੇ ਫਿਰ ਸਟੇਟ ਦੇ ਡੈਡੀਕੇਟ ਚੁਣ ਕੇ ਨਵਾਂ ਹਾਊਸ ਬਣਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਹੋ ਦਿੱਤੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਤੇ ਵਿਚਾਰ ਕਰਨ ਦਾ ਹੈ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਦਾ ਵੀ ਉਹ ਵਰਕਿੰਗ ਕਮੇਟੀ ਹੈਲੋ ਪ੍ਰੋਬਬਲੀ ਆ ਕਲਿੱਦਨ ਇੱਕ ਡੈਮੋਕ੍ਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2020 ਨੂੰ ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੰਨਦ ਸੰਦੀਪ ਸਿੰਘ ਪਾਲੀ ਸਾਹਿਬ ਨੇ ਇਲੈਕਸ਼ਨ ਦਾ ਰਾ ਪੱત્ર ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਫੈਸਲੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਹੀ ਹੁੰਦਾ ਹੈ ਪਹਿਲਾਂ ਸਰਕਲ ਦੇ ਡੈਲੀ ਕੇ ਜਿਲਿਆਂ ਦੇ ਦਰਜ ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸਪਾਲਡ ਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਹੈ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕੋਲੀ ਕੀਤੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕੀ ਉੱਤੇ ਵਿਚਾਰ ਕਰਦਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਦਾ ਵੀ ਉਹ ਵਰਕਿੰਗ ਕਮੇਟੀ ਹੈਲੋ ਪ੍ਰੋਬੀ ਅਕਾਲੀਦਾਨ ਇੱਕ ਡੈਮੋਕ੍ਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰਦ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ। ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋਏ। ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਨੀਲ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾਹ ਪੱਧਰਾ ਕਰਦਿਆ ਹੋਇਆ ਹੈ। ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਸ਼ੁਰੂ ਨੂੰ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12:00 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਉਸੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ। ਪਹਿਲਾ ਸਰਕਲ ਤੇ ਗੱਲ ਕੀਤੀ ਕਿ ਜੁਨਿਆਂ ਤੇ ਜਨਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸ ਬਣਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਇਹਦੀ ਰੂਪਰੇਖਾ ਹੋਣੀ ਕੀ ਜਾਏਗੀ ਸੋ ਅਬ ਇਹਦਾ ਫੈਸਲਾ ਤਸਦੀਕ ਤੇ ਵਿਚਾਰ ਕਰਦਾ ਜੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਦਾ ਉਹ ਵਰਕਿੰਗ ਕਮਟੀ ਹੈਲੋ ਆਕਾਲੀ ਧੰਨ ਇੱਕ ਡੈਮੋਕਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਚੁਣੀ ਚੁੱਕੀ। ਪਿਛਲੀ ਜਿਹੜੀ ਸਰ ਦੀ ਇਲੈਕਸ਼ਨ ਸੀ ਉਹ 14 ਦਸੰਬਰ 2014 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ। ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਦੀਪ ਸਿੰਘ ਪਾਲੀਤ ਸਾਹਿਬ ਨੇ ਇਲੈਕਸ਼ਨ ਦਾ ਰਾਹ ਪੱਧਰਾ ਕਰਦਿਆਂ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਸ਼ਿਰਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫਤਰ ਦੇ ਵਿੱਚ ਬرائی ਹੈ ਉਹਦੇ ਵਿੱਚ ਅਸਤੀਫੇ ਦੇ ਉਸੇ ਵੀ ਵਿਚਾਰ ਹੋਣੀ ਹੈ ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਾਈ ਵੀ ਹੁੰਦਾ ਹੈ ਪਹਿਲਾਂ ਸਰਕਲ ਤੇ ਡੈਲੀਕੇ ਫਿਰ ਜ਼ਿਲ੍ਹਿਆਂ ਦੇ ਲੈ ਕੇ ਫਿਰ ਸਟੇਟ ਦੇ ਡੈਲੀਕੇਟ ਚੁਣ ਕੇ ਨਵਾਂ ਹੌਸਪੰਡ ਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਨੂੰ ਚੁਣ ਕਰਦਾ ਹੈ ਤੇ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਹੋਣੀ ਕੀਤੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਤੇ ਵਿਚਾਰ ਕਰਦਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਦਾ ਵੀ ਉਹ ਵਰਕਿੰਗ ਕਮੇਟੀ ਹੈਲੋ ਪ੍ਰੋਬਬਲੀ ਆ ਕੱਲੀ 당 ਇੱਕ ਡੈਮੋਕਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ ਹੈ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2018 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਦੀਪ ਸਿੰਘ ਪਾਲੀ ਸਾਹਿਬ ਨੇ ਕਲੈਕਸ਼ਨ ਦਾ ਰਾਹ ਪੱਤਰਾ ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12:00 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ ਉਹਦੇ ਵਿੱਚ ਅਸਤੀਫੇ ਦੇ ਉੱਤੇ ਵੀ ਵਿਚਾਰ ਹੋਏਗੀ ਔਰ ਸਾਰੀ ਜਿਹੜੀ ਇਲੈਕਸ਼ਨ ਸ਼ੈਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ ਪਹਿਲਾਂ ਸਰਕਲ ਤੇ ਡੈਲੀਗੇਟ ਚੁਣ ਕੇ ਜਿਲ੍ਹਿਆਂ ਦੇ ਚੁਣ ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸ ਬਣਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਮੀਟਿੰਗ ਕਮੇਟੀ ਵੀ ਚੁਣ ਕਰਦਾ ਤੇ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕਲੀਕੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਦੇ ਉੱਤੇ ਵਿਚਾਰ ਕਰਨਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨਾ ਵੀ ਉਹ ਵਰਕਿੰਗ ਕਮੇਟੀ ਹੈ ਲੋਬਲੀ ਅਕਾਲੀ ਧੰਨ ਇੱਕ ਡੈਮੋਕਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰਦ ਤੇ ਵਰਕਿੰਗ ਕਮੇਟੀ ਚਲੀ ਜਾਂਦੀ ਹੈ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2014 ਹੋਈ ਸੀ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਸੰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਜੀਤ ਸਿੰਘ ਬਾਦਲ ਸਾਹਿਬ ਨੇ ਕਲੈਕਸ਼ਨ ਦਾ ਰਾ ਪੱત્ર ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫਤਰ ਦੇ ਵਿੱਚ ਬرائی ਹੈ ਉਹਦੇ ਵਿੱਚ ਅਸਤੀਫੇ ਦੇ ਉੱਤੇ ਵੀ ਵਿਚਾਰ ਹੋਏਗੀ ਔਰ ਸਾਰੀ ਜਿਹੜੀ ਇਲੈਕਸ਼ਨ ਸ਼ੈਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ ਪਹਿਲਾਂ ਸਰਕੋ ਤੇ ਡੈਲੀਗੇਟ ਜੁੜਿਆਂ ਦੇ ਦਰਜੇ ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸ ਬਣਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਮੁੱਖੀ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕਲੀਤੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਦੇ ਉੱਤੇ ਵਿਚਾਰ ਕਰਨਾ ਹੈ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨ ਦਾ ਵੀ ਉਹ ਵਰਕਿੰਗ ਕਮੇਟੀ ਹੈਲੋ ਆਕਾਲੀ ਧੰਨ ਇੱਕ ਡੈਮੋਕ੍ਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰ ਤੇ ਵਰਕਿੰਗ ਕਮੇਟੀ ਚਲੀ ਜਾਂਦੀ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾ 15 ਕਰਦਿਆ ਹੋਇਆ ਪ੍ਰਧਾਨਗੀ ਦੇ ਅਹੁਦੇ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫਤਰ ਦੇ ਵਿੱਚ ਬرائی ਹੈ ਉਹਦੇ ਵਿੱਚ ਅਸਤੀਫੇ ਦੇ ਉਸੇ ਵੀ ਵਿਚਾਰ ਹੋਏਗੀ ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ ਪਹਿਲਾਂ ਸਰਕਲ ਦੇ ਡੈਲੀਗੇਟ ਫਿਰ ਜ਼ਿਲ੍ਹਿਆਂ ਦੇ ਡੈਲੀਗੇਟ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸ ਬਣਾਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਰੁਕੀ ਕਮੇਟੀ ਵੀ ਚੁਣ ਕਰਦਾ ਹੈ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਹੋ ਲਿਖੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕੀ ਉੱਤੇ ਵਿਚਾਰ ਕਰਨਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨਾ ਵੀ ਉਹ ਵਰਕਿੰਗ ਮੀਟਿੰਗ ਹੈਲੋ ਪ੍ਰੋਬਬਲੀ ਅਕਾਲੀ ਧੰਨ ਇੱਕ ਡੈਮੋਕ੍ਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ। ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ। ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਜੀਤ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾ 15 ਕਰਦਿਆ ਹੋਇਆ। ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਉਸੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ ਪਹਿਲਾਂ ਸਰਕਲ ਤੇ ਡਾਲੀ ਕ ਤੇ ਜ਼ਿਲ੍ਹਿਆਂ ਦੇ ਲੈ ਕੇ ਫਿਰ ਸਟੇਟ ਦੇ ਡੈਨਿਗੇਟ ਚੁਣ ਕੇ ਨਵਾ ਹਸਪੰਡ ਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਨੂੰ ਚੁਣ ਕਰਦਾ ਹੈ ਇਹ ਸਾਰੀ ਜਿਹੜੀ ਪ੍ਰਕਿਰਿਆ ਇਹਦੀ ਰੂਪਰੇਖਾ ਹੋ ਲਿਖੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਵਿੱਚ ਵਿਚਾਰ ਕਰਨਾ ਹੈ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨਾ ਹੈ ਉਹ ਵਰਕਿੰਗ ਕਮਟੀ ਹੈਲੋ ਪ੍ਰੋਬਬਲੀ ਅਕਾਲੀ ਧੰਨ ਇੱਕ ਡੈਮੋਕ੍ਰੈਟਿਕ ਪਾਰਟੀ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰਦ ਤੇ ਵਰਕਿੰਗ ਕਮੇਟੀ ਚੁਣੀ ਚੰਦੀ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਜੀਤ ਸਿੰਘ ਪਾਲੀ ਸਾਹਿਬ ਨੇ ਇਲੈਕਸ਼ਨ ਦਾ ਰਾ ਪੱત્ર ਕਰਦਿਆ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਉੱਤੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ੈਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ। ਪਹਿਲਾਂ ਸਰਕਲ ਤੇ ਡੈਲੀਗੇਟ ਫਿਰ ਜ਼ਿਲ੍ਹਿਆਂ ਦੇ ਲੈ ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸ ਬੰਡ ਦਾ ਜਿਹੜਾ ਫਿਰ ਪ੍ਰਧਾਨ ਅਉਦੇਦਾਰ ਤੇ ਵਰਕਿੰਗ ਕਮੇਟੀ ਨੂੰ ਚੁਣ ਕਰਦਾ ਹੈ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕੋਲੀਕੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਤੇ ਵਿਚਾਰ ਕਰਨ ਦਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨ ਦਾ ਵੀ ਉਹ ਵਰਕਿੰਗ ਕਮੇਟੀ ਹੈਲੋ ਆਕਲਿਦਾਨ ਇੱਕ ਡੈਮੋਕਰੈਟਿਕ ਪਾਰਟੀ ਹੈ ਹਰ 5 ਸਾਲ ਬਾਅਦ ਪ੍ਰਧਾਨ ਉਦੇਦਾਰ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ ਹੈ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2011 ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ। ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਜੀਤ ਸਿੰਘ ਪਾਲੀ ਸਾਹਿਬ ਨੇ ਇਲੈਕਸ਼ਨ ਦਾ ਰਾਹ ਪੱਧਰਾ ਕਰਦਿਆਂ ਹੋਇਆ ਪ੍ਰਧਾਨਗੀ ਦੇ ਅਹੁਦੇ ਦੇ ਤੋਂ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋਂ 18 ਨਵੰਬਰ ਨੂੰ 12:00 ਵਜੇ ਪਾਰਟੀ ਦੱਤ ਦੇ ਵਿੱਚ ਬਣਾਈ ਹੈ ਉਹਦੇ ਵਿੱਚ ਅਸਤੀਫੇ ਦੇ ਉੱਤੇ ਵੀ ਵਿਚਾਰ ਹੋਏਗੀ ਔਰ ਸਾਰੀ ਜਿਹੜੀ ਇਲੈਕਸ਼ਨ ਸ਼ੈਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈ ਵੀ ਹੁੰਦਾ ਹੈ ਪਹਿਲਾਂ ਸਰਕਲ ਦੇ ਡੈਲੀਗੇਟ ਜਿਲ੍ਹਿਆਂ ਦੇ ਡੈਲੀਗੇਟ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਾਊਸ ਬਣਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕਢੀ ਕੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕ ਦੇ ਉੱਤੇ ਵਿਚਾਰ ਕਰਨ ਦਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨ ਦਾ ਵੀ ਉਹ ਵਰਕਿੰਗ ਆ ਗਿਆ ਹੈ। ਹੈਲੋ